ਸੋ ਜੋ ਤੁਹਾਡੇ ਕੋਲ ਇਸ ਵੇਲੇ ਦੀ ਜਾਣਕਾਰੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਆਉਣ ਵਾਲੇ ਦਿਨਾਂ 'ਚ ਪ੍ਰਧਾਨ ਬਣਨਗੇ ਤੇ ਕਿਹੜੇ ਹਾਲਾਤਾਂ ਦੇ ਵਿੱਚ ਇਹ ਨਾਮ ਉਹਨਾਂ ਦਾ ਅੱਗੇ ਲਿਆਂਦਾ ਗਿਆ?
ਕੁਝ ਸੱਜਣਾ ਨੇ ਜਿਹੜੇ ਸੁਧਾਰ ਲਹਿਰ ਨਾਲ ਸੰਬੰਧਿਤ ਸੀ, ਉਹਨਾਂ ਨੇ ਇਹ ਵੀ ਕਿਹਾ ਸੀ ਵੀ ਇਲੈਕਸ਼ਨ ਵੀ ਕਰਵਾਈ ਜਾਵੇ, ਜਿਸ ਦੌਰਾਨ ਥੋੜੀ ਕੁ ਤਲਖੀ ਵੀ ਹੋਈ, ਜਿਹੜੀ ਮੀਡੀਆ ਦੇ ਵਿੱਚ ਵੀ ਖਬਰ ਆਈ ਸੀ।
ਖਬਰ ਆਈ ਸੀ।
ਸੋ ਉਸ ਤੋਂ ਬਾਅਦ ਇਹੀ ਫੈਸਲਾ ਹੋਇਆ ਸੀ ਸਾਰਿਆਂ ਦਾ ਵੀ ਇੱਕ ਹੀ ਨਾਮ ਵਿਚਾਰਿਆ ਜਾਵੇ ਔਰ ਸਰਬਸੰਮਤੀ ਨਾਲ ਵਿਚਾਰਿਆ ਜਾਵੇ। ਵਿੱਚ ਦੋ ਪ੍ਰਧਾਨ ਬਣਾਉਣ ਦੀ ਵੀ ਗੱਲ ਚੱਲੀ, ਧਾਰਮਿਕ ਸਿਆਸੀ ਵਿੰਗ ਦੀ ਵੀ, ਪਰ ਅੰਤਮ ਰੂਪ ਦੇ ਵਿੱਚ ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਸ ਇਸ ਗੱਲ ਤੇ ਸਹਿਮਤੀ ਬਣੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਤੌਰ ਜਿਹੜਾ ਉਮੀਦਵਾਰ ਪ੍ਰਧਾਨ ਦੇ ਤੌਰ ਤੇ ਪੇਸ਼ ਕੀਤਾ ਜਾਵੇ ਔਰ ਨਾਲ ਇੱਕ ਪੰਥਕ ਤਾਲਮੇਲ ਕਮੇਟੀ ਵੀ ਪੈਰਲਲ ਬਣੇਗੀ, ਜਿਹੜੀ ਬਾਕੀ ਧਿਰਾਂ ਨਾਲ ਵੀ ਗੱਲਬਾਤ ਕਰੇਗੀ। ਔਰ ਸਾਡੀ ਜਾਣਕਾਰੀ ਮੁਤਾਬਕ ਉਸ ਪੰਥਕ ਤਾਲਮੇਲ ਕਮੇਟੀ ਜਿਹੜੀ ਉਸੇ ਦਿਨ ਹੀ ਅਨਾਉਂਸ ਹੋਏਗੀ, ਉਹਦੀ ਪ੍ਰਧਾਨਗੀ ਜਿਹੜੀ ਆ ਉਹ ਬੀਬੀ ਸਤਵੰਤ ਕੌਰ ਜੀ ਕਰਨਗੇ। ਨਹੀਂ, ਦੇਖੋ, ਹਾਲ ਦੀ ਘੜੀ ਜਿੰਨੀ ਕੁ ਸਾਨੂੰ ਜਾਣਕਾਰੀ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੂੰ ਇਸ ਬਾਰੇ ਦੱਸ ਦਿੱਤਾ ਗਿਆ ਕਿ ਡੈਲੀਗੇਟਸ ਉਹਨਾਂ ਦਾ ਨਾਮ ਚਾਹੁੰਦੇ ਨੇ ਔਰ ਜਿਹੜੇ ਦੂਸਰੇ ਉਮੀਦਵਾਰ ਸੀ ਬੀਬੀ ਸਤਵੰਤ ਕੌਰ ਜੀ, ਉਹਨਾਂ ਨੇ ਪ੍ਰਧਾਨਗੀ ਲੈਣ ਤੋਂ ਨਾ ਕਰ ਦਿੱਤੀ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਡੈਲੀਗੇਟਸ ਨੇ ਫੀਡਬੈਕ ਤੇ ਜੋ ਜ਼ਿੰਮੇਵਾਰੀ ਉਹਨਾਂ ਨੂੰ ਲਾਉਣ ਦੀ ਗੱਲ ਕੀਤੀ ਹੈ, ਉਹਦੇ ਤੋਂ ਕਿਸੇ ਵੀ ਹਾਲਾਤ 'ਚ ਭੱਜਣਗੇ ਨਹੀਂ। ਉਹਨਾਂ ਨੇ ਸਪਸ਼ਟ ਕਿਹਾ ਸੀ ਕਿ ਬੀਬੀ ਸਤਵੰਤ ਕੌਰ ਜੀ ਦੇ ਖਿਲਾਫ ਆਪਣੀ ਦਾਅਵੇਦਾਰੀ ਨਹੀਂ ਪੇਸ਼ ਕਰਨਗੇ। ਹੁਣ ਜਦੋਂ ਬੀਬੀ ਜੀ ਨੇ ਆਪ ਹੀ ਮਨਾ ਕਰ ਦਿੱਤਾ ਹੈ ਪ੍ਰਧਾਨਗੀ ਲੈਣ ਤੋਂ, ਤੇ ਮੈਨੂੰ ਨਹੀਂ ਲੱਗਦਾ ਵੀ ਹੁਣ ਕੋਈ ਹੋਰ ਕੋਈ ਰੇੜਕਾ ਇਹਦੇ ਵਿੱਚ ਰਹਿ ਗਿਆ ਹੈ। ਜਿਹੜਾ ਵਪਾਰੀ ਤੇ ਝੋਲੀ ਚੱਕ ਮਹਿਕਮਾ ਆ ਬਾਦਲ ਧੜੇ ਵਾਲਾ, ਇਹ ਬੜੀ ਜਲਦੀ ਪੰਜਾਬ ਦੀ ਪੋਲਿਟਿਕਸ ਦੇ ਵਿੱਚੋਂ ਬਰਨਾਲਾ ਪਰਿਵਾਰ ਵਾਂਗ ਇਰੈਲੇਵੈਂਟ ਹੋ ਜਾਏਗਾ।
ਸਤਿ ਸ਼੍ਰੀ ਅਕਾਲ, ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਬੀਤੇ ਦੋ ਤਿੰਨ ਦਿਨਾਂ ਤੋਂ ਪੰਜ ਮੈਂਬਰੀ ਕਮੇਟੀ ਦੇ ਪ੍ਰਧਾਨ ਨੂੰ ਲੈ ਕੇ ਕਾਫੀ ਕਸ਼ਮਕਸ਼ ਬਣੀ ਹੋਈ ਸੀ। ਸੋ ਕਿਤੇ ਨਾ ਕਿਤੇ ਜੋ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤਾਂ ਇਸ ਦੇ ਵਿੱਚ ਇਹ ਦਰਸਾਇਆ ਜਾ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਪ੍ਰਧਾਨ ਬਣ ਸਕਦੇ ਨੇ। ਕਿਆਸਰਾਈਆਂ ਤਾਂ ਇੱਥੋਂ ਤੱਕ ਲਗਾਈਆਂ ਜਾ ਰਹੀਆਂ ਨੇ ਕਿ ਜੇਕਰ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਦਾ ਹੈ ਤਾਂ ਉਸ ਦੀ ਪ੍ਰਧਾਨਗੀ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਕੋਲ ਜਾ ਸਕਦੀ ਹੈ। ਹਾਲਾਂਕਿ ਅੱਜ ਜੋ ਮੀਟਿੰਗ ਹੁੰਦੀ ਹੈ, ਇਸ ਦੇ ਵਿੱਚ ਸਰਬਸੰਮਤੀ ਦੇ ਨਾਲ ਪ੍ਰਧਾਨਗੀ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਨਾਮ ਦਿੱਤਾ ਗਿਆ ਹੈ। ਸੋ ਪੂਰੇ ਮਾਮਲੇ ਤੇ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸੁਖਦੇਵ ਸਿੰਘ ਫਗਵਾੜਾ ਹੋਰੀ ਫੋਨ ਕਾਲ ਤੇ ਮੌਜੂਦ ਨੇ। ਸਭ ਤੋਂ ਪਹਿਲਾਂ ਭਾਈ ਸਾਹਿਬ ਦਾ ਸਵਾਗਤ ਕਰਾਂਗੇ। ਸਵਾਗਤ ਹੈ ਜੀ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਨੂੰ, ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ। ਸੋ ਭਾਈ ਸਾਹਿਬ, ਹਾਲਾਂਕਿ ਜਿਸ ਵੇਲੇ ਤੋਂ ਇੱਕ ਕਮੇਟੀ ਬਣਾਈ ਗਈ, ਪੰਜ ਮੈਂਬਰੀ ਕਮੇਟੀ, ਉਹਦੇ ਮੈਂਬਰਾਂ ਨੂੰ ਲੈ ਕੇ ਵੱਖ-ਵੱਖ ਸਮੇਂ ਤੇ ਕਈ ਬਦਲਾਅ ਹੋਏ। ਸੋ ਬੀਤੇ ਦਿਨਾਂ ਦੇ ਵਿੱਚ ਪ੍ਰਧਾਨ ਨੂੰ ਲੈ ਕੇ ਕਾਫੀ ਸ਼ਸ਼ੋਪੰਜ ਬਣਿਆ ਹੋਇਆ ਸੀਗਾ।
ਬੀਬੀ ਸਤਵੰਤ ਕੌਰ ਹੋਰਾਂ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਮ ਨੂੰ ਲੈ ਕੇ ਕਾਫੀ ਲੋਕਾਂ ਦੇ ਵਿੱਚ ਜਿਹੜਾ ਹੈ ਉਹ ਕਿਆਸ ਰਹੀਆਂ ਸੀਗੀਆਂ ਕਿ ਕੌਣ ਅੱਗੇ ਆਏਗਾ। ਬੀਤੇ ਦਿਨਾਂ ਦੇ ਵਿੱਚ ਬਕਾਇਦਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਆਪਣੇ ਆਪ ਨੂੰ ਪ੍ਰਧਾਨਗੀ ਤੋਂ ਪਰਾਂ ਰੱਖਣ ਦੀ ਵੀ ਗੱਲ ਕਹੀ। ਸੋ ਜੋ ਤੁਹਾਡੇ ਕੋਲ ਇਸ ਵੇਲੇ ਦੀ ਜਾਣਕਾਰੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਆਉਣ ਵਾਲੇ ਦਿਨਾਂ 'ਚ ਪ੍ਰਧਾਨ ਬਣਨਗੇ ਤੇ ਕਿਹੜੇ ਹਾਲਾਤਾਂ ਦੇ ਵਿੱਚ ਇਹ ਨਾਮ ਉਹਨਾਂ ਦਾ ਅੱਗੇ ਲਿਆਂਦਾ ਗਿਆ?
ਨਹੀਂ ਦੇਖੋ, ਐਕਚੁਅਲੀ ਉਹ ਕਿਸੇ ਵੀ ਹਾਲ ਦੇ ਵਿੱਚ ਕੋਈ ਕੰਟੈਸਟ ਜਿਹੜਾ ਆ ਬੀਬੀ ਸਤਵੰਤ ਕੌਰ ਹੋਣਾ ਦੇ ਪੈਰਲਲ ਨਹੀਂ ਕਰਨਾ ਚਾਹੁੰਦੇ ਸੀ ਤੇ ਇਹ ਉਹਨਾਂ ਨੇ ਪਬਲਿਕਲੀ ਵੀ ਇੱਕ ਪੋਸਟ ਪਾ ਕੇ ਵੀ ਦੱਸਤਾ ਸੀ ਵੀ ਜੇ ਬੀਬੀ ਸਤਵੰਤ ਕੌਰ ਜੀ ਦਾ ਨਾਮ ਵਿਚਾਰਿਆ ਜਾ ਰਿਹਾ ਤਾਂ ਫਿਰ ਉਹ ਕਿਸੇ ਵੀ ਮੁਕਾਬਲੇ ਦਾ ਹਿੱਸਾ ਨਹੀਂ ਹੈ, ਨਾ ਹੀ ਉੱਥੇ ਕੋਈ।
ਜੀ।
ਇੱਕ ਤਾਂ ਉਹਨਾਂ ਦੀ ਇੱਕ ਆਪਣੀ ਇੱਛਾ ਵੀ ਸੀ ਔਰ ਸਾਰੇ ਡੈਲੀਗੇਟਸ ਨੇ ਵੀ ਇਹ ਮਤਾ ਪਾਇਆ ਸੀ ਵੀ ਪ੍ਰਧਾਨਗੀ ਦੀ ਜਿਹੜੀ ਚੋਣ ਦਾ ਫੈਸਲਾ ਆਇਆ ਜਾਂ ਪ੍ਰਧਾਨ ਦੀ ਚੋਣ ਦਾ ਫੈਸਲਾ ਉਹ ਸਰਬਸੰਮਤੀ ਨਾਲ ਕੀਤਾ ਜਾਵੇ, ਇਜਲਾਸ ਦੇ ਵਿੱਚ ਇਲੈਕਸ਼ਨ ਨਾ ਕਰਵਾਈ ਜਾਵੇ।
ਹੂੰ
ਸੋ ਇਹ ਤਿੰਨ ਤਰੀਕੇ ਦੀ ਗੱਲ ਚੱਲ ਰਹੀ ਸੀ। ਇੱਕ ਸੀ ਕਿ ਇੱਕ ਧੜਾ ਜਿਹੜਾ ਆ ਉਹ ਇਹ ਚਾਹੁੰਦਾ ਸੀ ਕਿ ਬੀਬੀ ਸਤਵੰਤ ਕੌਰ ਜੀ ਅਗਵਾਈ ਕਰਨ, ਅਹ ਸ਼ਹੀਦ ਪਰਿਵਾਰ ਦੇ ਵਿੱਚੋਂ ਉਹਨਾਂ ਦਾ ਹੋਣਾ, ਔਰ ਇਸ ਪੂਰੀ ਕੈਂਪੇਨ ਦੇ ਦੌਰਾਨ ਉਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਸੰਗਤ ਦਾ ਧਿਆਨ ਵੀ ਖਿੱਚਿਆ ਆਪਣੇ ਭਾਸ਼ਣਾਂ ਰਾਹੀਂ, ਆਪਣੀ ਤਕਰੀਰ ਰਾਹੀਂ ਵੀ। ਔਰ ਵੈਸੇ ਵੀ ਇੱਕ ਬੜੀ ਇਹਨਾਂ ਸਾਰੇ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਨ ਵਾਲੀ ਤਕਰੀਰ ਇਸ ਕੈਂਪੇਨ ਦੇ ਭਰਤੀ ਮੁਹਿੰਮ ਦੇ ਦੌਰਾਨ ਉਹਨਾਂ ਦੀ ਹੋਈ ਰਹੀ ਸੀ।
ਜੀ।
ਔਰ ਭਰਤੀ ਕਮੇਟੀ ਦੇ ਮੈਂਬਰਾਂ ਦੇ ਵਿੱਚ ਵੀ ਇਹ ਮੈਜੋਰਿਟੀ ਸੀ ਵੀ ਬੀਬੀ ਸਤਵੰਤ ਕੌਰ ਜੀ ਨੂੰ ਪ੍ਰਧਾਨ ਬਣਾਇਆ ਜਾਵੇ। ਔਰ ਜਿੰਨਾ ਚਿਰ ਉਹਨਾਂ ਦਾ ਨਾਮ ਚੱਲ ਰਿਹਾ ਸੀ ਤਾਂ ਇਹ ਸਪਸ਼ਟ ਸੀ ਵੀ ਸਿੰਘ ਸਾਹਿਬ ਜਿਹੜਾ ਉਹਨਾਂ ਦੇ ਮੁਕਾਬਲੇ ਕੋਈ ਵੀ ਦਾਅਵੇਦਾਰੀ ਵੀ ਪੇਸ਼ ਨਹੀਂ ਸੀ ਕਰਨਾ ਚਾਹੁੰਦੇ।
ਹੂੰ
ਔਰ ਜਿਹੜੀ ਵੱਡਾ ਹਿੱਸਾ ਡੈਲੀਗੇਟਸ ਦਾ ਸੀ ਜਿਨ੍ਹਾਂ ਨੇ ਭਰਤੀ ਕਰਵਾਈ ਹੈ ਔਰ ਜਿਹੜੇ ਉਹਦੇ ਵਿੱਚੋਂ ਡੈਲੀਗੇਟਸ ਨਿਕਲ ਕੇ ਆਏ, ਤਾਂ ਜਦੋਂ ਨੰਬਰ ਆਫ ਡੈਲੀਗੇਟਸ ਜਿਹੜੇ ਮੈਜੋਰਿਟੀ ਡੈਲੀਗੇਟਸ ਜਿਹੜੇ ਉਹਨਾਂ ਦਾ ਫੀਡਬੈਕ ਲਿਆ ਗਿਆ ਤਾਂ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਸੀ।
ਹੂੰ
ਸੋ ਇੱਥੇ ਇਹ ਦੋ ਗੱਲ ਵਿਚਾਰੀ ਗਈ ਔਰ ਤੀਸਰਾ ਇਹ ਵੀ ਵਿਚਾਰ ਹੋਇਆ ਸੀ, ਕੁਝ ਸੱਜਣਾ ਨੇ ਜਿਹੜੇ ਸੁਧਾਰ ਲਹਿਰ ਨਾਲ ਸੰਬੰਧਿਤ ਸੀ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਇਲੈਕਸ਼ਨ ਵੀ ਕਰਵਾਈ ਜਾਵੇ, ਜਿਸ ਦੌਰਾਨ ਥੋੜੀ ਕੁਤਲਖੀ ਵੀ ਹੋਈ ਜਿਹੜੀ ਮੀਡੀਆ ਦੇ ਵਿੱਚ ਵੀ ਖਬਰ ਆਈ ਸੀ।
ਖਬਰ ਆਈ ਸੀ।
ਸੋ ਉਸ ਤੋਂ ਬਾਅਦ ਇਹੀ ਫੈਸਲਾ ਹੋਇਆ ਸੀ ਸਾਰਿਆਂ ਦਾ ਵੀ ਇੱਕ ਹੀ ਨਾਮ ਵਿਚਾਰਿਆ ਜਾਵੇ ਔਰ ਸਰਬਸੰਮਤੀ ਨਾਲ ਵਿਚਾਰਿਆ ਜਾਵੇ। ਵਿੱਚ ਦੋ ਪ੍ਰਧਾਨ ਬਣਾਉਣ ਦੀ ਵੀ ਗੱਲ ਚੱਲੀ, ਧਾਰਮਿਕ ਸਿਆਸੀ ਵਿੰਗ ਦੀ ਵੀ, ਪਰ ਅੰਤਮ ਰੂਪ ਦੇ ਵਿੱਚ ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਸ ਇਸ ਗੱਲ ਤੇ ਸਹਿਮਤੀ ਬਣੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਤੌਰ ਜਿਹੜਾ ਉਮੀਦਵਾਰ ਪ੍ਰਧਾਨ ਦੇ ਤੌਰ ਤੇ ਪੇਸ਼ ਕੀਤਾ ਜਾਵੇ। ਅਗਰ ਡੈਲੀਗੇਟਸ ਦੀ ਸਾਰਿਆਂ ਦੀ ਸਾਂਝੇ ਤੌਰ ਤੇ ਪ੍ਰਵਾਨਗੀ ਮਿਲਦੀ ਹੈ ਤੇ ਉਹ ਪ੍ਰਧਾਨ ਬਣ ਸਕਦੇ ਨੇ। ਔਰ ਨਾਲ ਇੱਕ ਪੰਥਕ ਤਾਲਮੇਲ ਕਮੇਟੀ ਵੀ ਪੈਰਲਲ ਬਣੇਗੀ ਜਿਹੜੀ ਬਾਕੀ ਧਿਰਾਂ ਨਾਲ ਵੀ ਗੱਲਬਾਤ ਕਰੇਗੀ। ਔਰ ਸਾਡੀ ਜਾਣਕਾਰੀ ਮੁਤਾਬਕ ਉਸ ਪੰਥਕ ਤਾਲਮੇਲ ਕਮੇਟੀ ਜਿਹੜੀ ਉਸੇ ਦਿਨ ਹੀ ਅਨਾਉਂਸ ਹੋਏਗੀ, ਉਹਦੀ ਪ੍ਰਧਾਨਗੀ ਜਿਹੜੀ ਆ ਉਹ ਬੀਬੀ ਸਤਵੰਤ ਕੌਰ ਜੀ ਕਰਨਗੇ।
ਬਿਲਕੁਲ। ਸੋ ਜੋ ਅੱਜ ਚੰਡੀਗੜ੍ਹ ਦੀ ਮੀਟਿੰਗ ਹੋਈ ਜਿਸ ਦੇ ਦੌਰਾਨ ਇਹ ਫੈਸਲਾ ਲਿਆ ਗਿਆ, ਕਿਹੜੀਆਂ-ਕਿਹੜੀਆਂ ਧਿਰਾਂ ਔਰ ਕਿਹੜੇ-ਕਿਹੜੇ ਲੋਕ ਇਹਦੇ 'ਚ ਸ਼ਾਮਿਲ ਰਹੇ ਅੱਜ?
ਇਹਦੇ 'ਚ ਜਿਹੜੇ ਭਰਤੀ ਮੁਹਿੰਮ ਦੇ ਦੌਰਾਨ ਜਿਨ੍ਹਾਂ ਨੇ ਭਰਤੀ ਕਰਵਾਈ ਹੈ ਮੋਹਰੀ ਹੋ ਕੇ, ਉਹੀ ਜਿਹੜੇ ਵਿਅਕਤੀ ਸੀ ਜਿਹੜੇ ਭਰਤੀ ਨਾਲ ਸੰਬੰਧਿਤ ਸੀ, ਕਮੇਟੀ ਪੰਜ ਮੈਂਬਰੀ ਕਮੇਟੀ ਤੋਂ ਇਲਾਵਾ ਜਿਨ੍ਹਾਂ ਨੇ ਗਰਾਊਂਡ ਤੇ ਵੱਡੀਆਂ ਰੈਲੀਆਂ ਕਰਾ ਕੇ, ਭਰਤੀ ਕਰਵਾ ਕੇ, ਡੈਲੀਗੇਟ ਇਜਲਾਸ ਜਿਹੜੇ ਸਰਕਲ ਲੈਵਲ ਤੇ ਕਰਵਾਏ, ਸੋ ਉਹ ਉਹੀ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਪੰਜਾਬ ਦੀਆਂ, ਜਿਹੜੀਆਂ ਪਹਿਲਾਂ ਵੀ ਅਕਾਲੀ ਦਲ ਨਾਲ ਜੁੜੀਆਂ ਰਹੀਆਂ ਨੇ, ਉਹੀ ਸ਼ਖਸੀਅਤਾਂ ਦੇ ਵਿੱਚ ਇਹ ਇੱਕ ਸਰਬਸੰਮਤੀ ਬਣੀ ਹੈ। ਕਿਉਂਕਿ ਡੈਲੀਗੇਟਸ ਦਾ ਵੀ ਇਹ ਦਬਾਅ ਸੀ ਥੱਲਿਓਂ ਗਰਾਊਂਡ ਤੋਂ ਵੀ ਵੀ ਉਹ ਨਾਮ ਜਿਹੜੇ ਆ, ਇਹ ਦੋ ਨਾਮ ਡੈਲੀਗੇਟ ਤੋਂ ਹੀ ਨਿਕਲ ਕੇ ਆਏ ਸੀ ਥੱਲਿਓਂ, ਤੇ ਉਸ ਤੋਂ ਬਾਅਦ ਨਾਲ ਡੈਲੀਗੇਟਸ ਦੀ ਇਹ ਵੀ ਇੱਕ ਕੰਡੀਸ਼ਨ ਸੀ ਵੀ ਚੋਣ ਜਿਹੜੀ ਆ ਉਹ ਸਰਬਸੰਮਤੀ ਨਾਲ ਕੀਤੀ ਜਾਵੇ। ਸੋ ਮੈਨੂੰ ਲੱਗਦਾ ਡੈਲੀਗੇਟਸ ਦੀਆਂ ਦੋਵੇਂ ਹੀ ਗੱਲਾਂ ਉੱਥੇ ਪ੍ਰਵਾਨ ਹੋਈਆਂ ਨੇ।
ਬਿਲਕੁਲ। ਸੋ ਜੋ ਇਜਲਾਸ ਹੈ ਉਸ ਦੇ ਹਾਲ ਨੂੰ ਲੈ ਕੇ ਵੀ ਕੁਝ ਜਿਹੜਾ ਹੈ ਰੌਲਾ ਦੱਸਿਆ ਜਾ ਰਿਹਾ, ਭਾਈ ਗੁਰਦਾਸ ਸਿੰਘ ਹਾਲ ਤੋਂ ਜਿੱਥੇ ਮਨਾ ਕੀਤਾ ਗਿਆ।
ਉਹਦੇ ਵਿੱਚ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਸਾਹਿਬ ਦੇ ਪ੍ਰਕਾਸ਼ ਕਰਨ ਤੋਂ ਮਨਾਹੀ ਕਰ ਦਿੱਤੀ ਸੀ ਕਿ ਉਹ ਅਸੀਂ ਕਿਸੇ ਪੋਲੀਟੀਕਲ ਸਮਾਗਮ ਦੇ ਲਈ ਗੁਰੂ ਸਾਹਿਬ ਦਾ ਪ੍ਰਕਾਸ਼ ਇੱਥੇ ਨਹੀਂ ਹੋਣ ਦਿਆਂਗੇ। ਤੇ ਪੰਜ ਮੈਂਬਰੀ ਕਮੇਟੀ ਵੱਲੋਂ ਜਿਹੜੇ ਸੰਬੰਧਿਤ ਵਿਅਕਤੀ ਜਿਹੜੇ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਤਾਂ ਉਹਨਾਂ ਦਾ ਇਹ ਸੀ ਵੀ ਇਹ ਇਜਲਾਸ ਗੁਰੂ ਸਾਹਿਬ ਦੀ ਹਜ਼ੂਰੀ 'ਚ, ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਹੀ ਹੋਣਾ ਹੈ। ਤੇ ਉਸ ਕਰਕੇ, ਉਸ ਰਿੜਕੇ ਕਰਕੇ ਇੱਕ ਬਹਾਨਾ ਲੱਭਿਆ ਸ਼੍ਰੋਮਣੀ ਕਮੇਟੀ ਨੇ ਵੀ ਇਹ ਕਿੱਡੀ ਹਾਸੋਹੀਣੀ ਸ਼ਰਤ ਹੈ ਕਿ ਸ਼੍ਰੋਮਣੀ ਕਮੇਟੀ ਇਹ ਸ਼ਰਤ ਲਾ ਰਹੀ ਹੈ ਕਿ ਅਕਾਲੀ ਦਲ ਦਾ ਡੈਲੀਗੇਟ ਦਾ ਇਜਲਾਸ ਹੋਵੇ ਤੇ ਉਹਨਾਂ ਦੀ ਸ਼ਰਤ ਇਹ ਹੋਵੇ ਵੀ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਸੋ ਇਹ ਅਸਿੱਧੇ ਰੂਪ ਦੇ ਵਿੱਚ ਉਹਨਾਂ ਨੂੰ ਪਤਾ ਸੀ ਵੀ ਇਸ ਗੱਲ ਤੇ ਜਿਹੜਾ ਉਹ ਮਨਾਹੀ ਹੋ ਜਾਏਗੀ ਤੇ ਆਪਣੇ ਆਪ ਜਿਹੜੇ ਪੰਜ ਮੈਂਬਰੀ ਕਮੇਟੀ ਵੱਲੋਂ ਬੰਦੇ ਜਿਹੜੇ ਗਏ ਨੇ ਉਹ ਵਾਪਸ ਚਲੇ ਜਾਣਗੇ। ਸੋ ਉਸ ਤੋਂ ਬਾਅਦ ਬਿਨਾਂ ਕਿਸੇ ਕਨਫਰੰਟੇਸ਼ਨ 'ਚ ਫਸਦਿਆਂ ਅਕਾਲੀ ਬੁਰਜ ਅਕਾਲੀ ਫੂਲਾ ਸਿੰਘ ਜਿਹੜਾ ਸਥਾਨ ਹੈ ਪਾਰਕਿੰਗ ਦੇ ਕੋਲ, ਉੱਥੇ ਡੈਲੀਗੇਟ ਇਜਲਾਸ ਜਿਹੜਾ ਹੁਣ ਹੋਣ ਜਾ ਰਿਹਾ।
ਬਿਲਕੁਲ। ਸੋ ਹਾਲਾਂਕਿ ਜਿਸ ਵੇਲੇ ਤੋਂ ਬੀਤੇ ਸਮੇਂ ਦੇ ਵਿੱਚ ਇਹ ਤਲਖੀ ਰਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਕਾਲੀ ਦਲ ਬਾਦਲ ਧੜੇ ਦੇ ਨਾਲ, ਉਸ ਵੇਲੇ ਤੋਂ ਹੀ ਇਹ ਗੱਲ ਨਿਕਲ ਕੇ ਆ ਰਹੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰੀ ਰਾਜਨੀਤੀ ਵਾਲੇ ਪਾਸੇ ਵਧਣਗੇ ਜਾਂ ਨਹੀਂ। ਕਿਤੇ ਨਾ ਕਿਤੇ ਰਾਜਨੀਤੀ ਵਾਲੇ ਪਾਸੇ, ਪ੍ਰਧਾਨਗੀਆਂ ਦੇ ਪਾਸੇ ਤੋਂ ਕਿਨਾਰਾ ਕਰਦੇ ਆਏ। ਕੀ ਸਮਝਦੇ ਹੋ ਕਿ ਕੱਲ੍ਹ ਨੂੰ ਜੇਕਰ ਇਹ ਪ੍ਰਪੋਜ਼ਲ ਰੱਖਿਆ ਜਾਂਦਾ ਜਾਂ ਪ੍ਰਧਾਨਗੀ ਦੀ ਜਿਸ ਤਰੀਕੇ ਨਾਲ ਉਹਨਾਂ ਦੀ ਚੋਣ ਕੀਤੀ ਗਈ ਹੈ, ਇਹਨੂੰ ਐਕਸੈਪਟ ਕਰਨਗੇ ਗਿਆਨੀ ਹਰਪ੍ਰੀਤ ਸਿੰਘ ਹੋਰੀ?
ਨਹੀਂ, ਦੇਖੋ, ਹਾਲ ਦੀ ਘੜੀ ਜਿੰਨੀ ਕੁ ਸਾਨੂੰ ਜਾਣਕਾਰੀ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੂੰ ਇਸ ਬਾਰੇ ਦੱਸ ਦਿੱਤਾ ਗਿਆ ਕਿ ਡੈਲੀਗੇਟਸ ਉਹਨਾਂ ਦਾ ਨਾਮ ਚਾਹੁੰਦੇ ਨੇ, ਔਰ ਜਿਹੜੇ ਦੂਸਰੇ ਉਮੀਦਵਾਰ ਸੀ ਬੀਬੀ ਸਤਵੰਤ ਕੌਰ ਜੀ, ਉਹਨਾਂ ਨੇ ਪ੍ਰਧਾਨਗੀ ਲੈਣ ਤੋਂ ਨਾ ਕਰ ਦਿੱਤੀ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਡੈਲੀਗੇਟਸ ਨੇ ਫੀਡਬੈਕ ਤੇ ਜੋ ਜ਼ਿੰਮੇਵਾਰੀ ਉਹਨਾਂ ਨੂੰ ਲਾਉਣ ਦੀ ਗੱਲ ਕੀਤੀ ਹੈ, ਉਹਦੇ ਤੋਂ ਕਿਸੇ ਵੀ ਹਾਲਾਤ 'ਚ ਭੱਜਣਗੇ ਨਹੀਂ। ਉਹਨਾਂ ਨੇ ਸਪਸ਼ਟ ਕਿਹਾ ਸੀ ਕਿ ਉਹ ਬੀਬੀ ਸਤਵੰਤ ਕੌਰ ਜੀ ਦੇ ਖਿਲਾਫ ਆਪਣੀ ਦਾਅਵੇਦਾਰੀ ਨਹੀਂ ਪੇਸ਼ ਕਰਨਗੇ। ਹੁਣ ਜਦੋਂ ਬੀਬੀ ਜੀ ਨੇ ਆਪ ਹੀ ਮਨਾ ਕਰ ਦਿੱਤਾ ਹੈ ਪ੍ਰਧਾਨਗੀ ਲੈਣ ਤੋਂ, ਤੇ ਮੈਨੂੰ ਨਹੀਂ ਲੱਗਦਾ ਵੀ ਹੁਣ ਕੋਈ ਹੋਰ ਕੋਈ ਰੇੜਕਾ ਇਹਦੇ ਵਿੱਚ ਰਹਿ ਗਿਆ ਹੈ।
ਜੀ। ਸੋ ਜੇਕਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਪ੍ਰਧਾਨ ਬਣਦੇ ਨੇ ਤਾਂ ਅਕਾਲੀ ਦਲ ਬਾਦਲ ਦੇ ਲਈ ਇਹ ਜੋ ਨਵੀਂ ਬਣਨ ਵਾਲੀ ਅਕਾਲੀ ਦਲ ਕਿੰਨੀ ਕੁ ਚੈਲੰਜਿੰਗ ਰਹੇਗੀ?
ਨਹੀਂ, ਦੇਖੋ, ਮੈਨੂੰ ਲੱਗਦਾ ਵੀ ਉਹ ਸਿੱਖ ਸਿਆਸਤ ਦੇ ਵਿੱਚੋਂ, ਪੰਜਾਬ ਪੋਲਿਟਿਕਸ ਦੇ ਵਿੱਚੋਂ ਬੜੀ ਛੇਤੀ ਬਾਦਲ ਧੜਾ ਜਿਹੜਾ ਹੈ ਉਹ ਇਰੈਲੇਵੈਂਟ ਹੋਣ ਜਾ ਰਿਹਾ ਔਰ ਤੁਹਾਨੂੰ ਬੜੀ ਜਲਦੀ ਉਹਦੇ ਨਤੀਜੇ ਵੀ ਜਿੱਥੇ ਸਾਹਮਣੇ ਆਣਗੇ, ਉੱਥੇ ਅਸਲ ਅਕਾਲੀ ਸਿਆਸਤ ਜਿਹੜੀ, ਜਦੋਂ ਤੁਸੀਂ ਅਕਾਲੀ ਦਲ ਦੇ ਕਿਸੇ ਜਥੇਦਾਰ ਨੂੰ, ਸਰਕਲ ਜਾਂ ਜ਼ਿਲ੍ਹੇ ਦੇ ਜਥੇਦਾਰ ਨੂੰ ਵੀ ਇਮੇਜਿਨ ਕਰਦੇ ਸੀ, ਤਾਂ ਤੁਹਾਨੂੰ ਇੱਕ ਗੁਰਸਿੱਖ ਚਿਹਰਾ ਜਿਹਦੇ ਹੱਥ 'ਚ ਤਿੰਨ ਫੁੱਟੀ ਕਿਰਪਾਨ ਹੁੰਦੀ ਸੀ, ਜਿਹਦਾ ਕੋਈ ਇੱਕ ਖਾਲਸਾਈ ਜਾਹੋ ਜਲਾਲ ਹੁੰਦਾ ਸੀ, ਤਾਂ ਉਹਦਾ ਚਿਹਰਾ ਸਾਹਮਣੇ ਆਉਂਦਾ ਹੁੰਦਾ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ। ਸੋ ਮੈਨੂੰ ਲੱਗਦਾ ਅਸਲ ਜਿਹੜੀ ਕੈਂਪੇਨ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਉਲੀਕੀ ਗਈ ਸੀ, ਉਹ ਪ੍ਰਧਾਨ ਦੀ ਚੋਣ ਤੋਂ ਬਾਅਦ ਆਪਣੇ ਅਸਲੀ ਜੜ੍ਹਾਂ ਵੱਲ ਜਿਹੜੀ ਅਕਾਲੀ ਸਿਆਸਤ ਆ ਉਹ ਵਾਪਸ ਮੁੜੇਗੀ। ਔਰ ਇਸ ਦੌਰਾਨ ਜਿਹੜਾ ਵਪਾਰੀ ਤੇ ਝੋਲੀ ਚੱਕ ਮਹਿਕਮਾ ਆ ਬਾਦਲ ਧੜੇ ਵਾਲਾ, ਇਹ ਬੜੀ ਜਲਦੀ ਪੰਜਾਬ ਦੀ ਪੋਲਿਟਿਕਸ ਦੇ ਵਿੱਚੋਂ ਬਰਨਾਲਾ ਪਰਿਵਾਰ ਵਾਂਗ ਇਰੈਲੇਵੈਂਟ ਹੋ ਜਾਏਗਾ।
ਬਿਲਕੁਲ। ਸੋ ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਇੱਕ ਹੋਰ ਅਕਾਲੀ ਦਲ, ਅਕਾਲੀ ਦਲ ਵਾਰਸ ਪੰਜਾਬ ਦੇ, ਜਿਹੜਾ ਪੰਜਾਬ ਦੇ ਵਿੱਚ ਪਾਰਟੀ ਉੱਭਰੀ ਹੈ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਇੱਕ ਪਾਸੇ ਅਕਾਲੀ ਦਲ ਬਾਦਲ ਹੈ, ਇੱਕ ਪਾਸੇ ਨਵੇਂ ਅਕਾਲੀ ਦਲ ਜੇ ਬਣਦੀ ਹੈ, ਤਾਂ ਜੋ ਅਕਾਲੀ ਦਲ ਦੇ ਸਮਰਥਕ ਨੇ, ਹਾਲਾਂਕਿ ਜੋ ਰਵਾਇਤੀ ਤੌਰ ਤੇ ਦੇਖਿਆ ਜਾਏ ਤਾਂ ਅਕਾਲੀ ਦਲ ਦੇ ਜਿੰਨੇ ਵੀ ਪਿੰਡਾਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਸਮਰਥਨ ਨੇ, ਕੀ ਲੱਗਦਾ ਨਹੀਂ ਕਿ ਉਹਨਾਂ ਦੀ ਵੋਟ ਜਿਹੜੀ ਹੈ ਉਹ ਵੰਡੀ ਜਾਏਗੀ?
ਨਹੀਂ, ਦੇਖੋ, ਇੱਕ ਤਾਂ ਇਹ ਹੈ ਵੀ ਇਹਦੇ 'ਚ ਸੋਲਾਂ ਸਤਾਰਾਂ ਲੱਖ ਦੀ ਭਰਤੀ ਤੋਂ ਬਾਅਦ ਇਹ ਅਕਾਲੀ ਦਲ ਜਿਹੜਾ ਆ ਆਪਣੀ ਪੁਨਰ ਸੁਰਜੀਤੀ ਵੱਲ ਵਾਪਸ ਮੁੜੇਗਾ। ਪਰ ਇਹਦੇ ਨਾਲ ਹੀ ਦੇਖੋ ਇਹਦੀ ਇੰਪੋਰਟੈਂਸ ਕਿੰਨੀ ਸਮਝਦੇ ਨੇ ਸਾਰੇ ਵੀ ਜਿਹੜੀ ਸਿੱਖ ਵੋਟ ਆ ਤੇ ਸਿੱਖਾਂ ਦੀ ਰਾਜਨੀਤਿਕ ਸ਼ਕਤੀ ਆ ਉਹ ਖਿੰਡਰੀ ਨਾ ਜਾਵੇ। ਪ੍ਰਧਾਨ ਦੀ ਚੋਣ ਦੇ ਨਾਲ ਹੀ ਇੱਕ ਪੰਥਕ ਤਾਲਮੇਲ ਕਮੇਟੀ ਬੀਬੀ ਸਤਵੰਤ ਕੌਰ ਜੀ ਦੀ ਅਗਵਾਈ ਦੇ ਵਿੱਚ ਬਣਨ ਜਾ ਰਹੀ ਹੈ, ਜਿਹਦਾ ਕੰਮ ਹੀ ਬਾਕੀ ਸਿੱਖ ਸ਼ਕਤੀ ਜਿਹੜੀ ਵੰਡੀ ਹੋਈ ਹੈ ਰਾਜਨੀਤਿਕ ਤੌਰ ਤੇ ਉਹਨੂੰ ਇਕੱਠਿਆ ਕਰਨਾ ਔਰ ਬਾਕੀ ਧਿਰਾਂ ਜਿਹੜੀਆਂ ਇਸ ਭਰਤੀ ਦੇ ਵਿੱਚ ਸ਼ਾਮਲ ਨਹੀਂ ਹੋਈਆਂ ਪਰ ਉਹਨਾਂ ਦਾ ਉਹਨਾਂ ਉਹਨਾਂ ਦੇ ਕੋਲ ਇੱਕ ਸਿੱਖ ਵੋਟ।
ਸੋ ਬਿਲਕੁਲ ਇਹ ਸਨ ਸੁਖਦੇਵ ਸਿੰਘ ਫਗਵਾੜਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਿਸ ਤਰੀਕੇ ਦੇ ਨਾਲ ਆਮ ਲੋਕਾਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸਨ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਮੈਂਬਰੀ ਭਰਤੀ ਕਮੇਟੀ ਦਾ ਪ੍ਰਧਾਨ ਕੌਣ ਬਣੇਗਾ, ਤਾਂ ਇਸ ਵੇਲੇ ਨਾਮ ਜੋ ਹੈ ਸਰਬਸੰਮਤੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਰੱਖ ਦਿੱਤਾ ਗਿਆ ਹੈ। ਹਾਲਾਂਕਿ ਇਸ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਕੀ ਪ੍ਰਤੀਕਰਮ ਰਹਿੰਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ। ਤਦ ਤੱਕ ਤੇ ਆਗਿਆ ਦਿਓ, ਧੰਨਵਾਦ।